ਪੁਰਾਣੀ ਵਾਲੀ ਕੋਈ ਸਾਨੂੰ ਵੀ ਦੱਸ ਦਿਓ ਮਾੜੀ ਮੋਟੀ, ਕਿਉਂਕਿ ਪੁਰਾਣੀਆਂ ਗੱਲਾਂ ਮੈਨੂੰ ਅਜੇ ਚੇਤੇ ਨਹੀਂ ਨਾ, ਮੈਂ ਤਾਂ ਬਾਅਦ ਚ ਆਇਆ। ਕੋਈ ਉੱਦਾਂ ਦੀ ਕਹਾਣੀ ਹੈ ਤੇ ਸਾਨੂੰ ਵੀ ਦੱਸ ਦਿਓ, ਪੁਰਾਣੀ ਤੋਂ ਕਿਵੇਂ ਪਤਾ ਲੱਗਦਾ?
ਹਾਂਜੀ ਹਾਂ ਹਾਂਜੀ YouTube update ਕਰੋ ਜੇ ਨੋਟੀਫਿਕੇਸ਼ਨ ਨਹੀਂ ਆਉਂਦਾ, ਕੋਈ ਦੱਸ ਰਿਹਾ ਜੀ। ਬਿਲਕੁਲ, ਮੈਂ ਤੁਹਾਨੂੰ ਮੋਦੀ ਸਾਹਿਬ ਦਾ ਨਾ ਇੱਕ ਜਸੂਸੀ ਕਿੱਸਾ ਬਹੁਤ ਫੇਮਸ ਹੈ, ਬਦਨਾਮ ਵੀ ਹੈ, ਉਹ ਦੱਸ ਦਿੰਨਾ।
ਹੂੰ।
ਅੱਛਾ, ਕਿਉਂਕਿ ਇਹ ਚੀਜ਼ਾਂ ਔਨ ਰਿਕਾਰਡ ਨੇ, ਪ੍ਰਧਾਨ ਮੰਤਰੀ ਨੇ, ਅਸੀਂ ਕੋਈ ਬੇਤੁਕਾ ਕੋਈ ਵਿਵਾਦ ਛੇੜੀਏ, ਕਿਸੇ ਤੇ ਇਲਜ਼ਾਮ ਲਾਈਏ, ਉਹ ਠੀਕ ਨਹੀਂ ਹੁੰਦਾ।
ਹਾਂ ਬਿਲਕੁਲ।
ਜੇ ਤੁਸੀਂ ਜਸੂਸੀ, ਵੈਸੇ ਤੇ ਜਸੂਸੀ ਦੇ ਮਾਮਲੇ ਦੇ ਵਿੱਚ ਤੇ ਕਿੱਸੇ ਹੀ ਕਿੱਸੇ ਆ। ਮਨਮੋਹਨ ਸਿੰਘ ਹੋਰਾਂ ਨੇ ਤੇ ਔਨ the record ਕਿਹਾ ਸੀਗਾ ਕਿ ਜ਼ਰੂਰੀ ਹੁੰਦਾ ਫੋਨ ਟੇਪਿੰਗ ਵਗੈਰਾ ਦੇਸ਼ ਦੀ ਸੁਰੱਖਿਆ ਦੇ ਲਿਹਾਜ਼ ਨਾਲ।
ਹੂੰ।
ਇੱਕ ਸਰਕਾਰ ਜਿਹੜੀ ਸੀਗੀ ਨਾ, ਜਿਹਦੇ ਵਿੱਚ ਉਹ ਸ਼ਾਇਦ ਦੇਵੀ ਲਾਲ ਬਣੇ ਸਨ ਉਪ ਪ੍ਰਧਾਨ ਮੰਤਰੀ, ਤੁਸੀਂ ਤੇ ਛੋਟੇ ਹੋਗੇ ਉਦੋਂ, ਇਹ ਨੱਬੇ ਦੇ ਆਸ-ਪਾਸ ਦੀ ਗੱਲ ਆ।
ਜੀ ਜੀ। ਹੂੰ। ਅਸੀਂ ਤੇ ਪੈਦਾ ਹੀ ਹੋਏ ਆ ਜੀ ਉਦੋਂ।
ਅੱਛਾ ਜੀ, ਹਾਂ ਠੀਕ ਆ। ਤੇ ਉਹ ਮਤਲਬ ਕਿ ਉਹ ਵੀ ਇਸੇ ਕਰਕੇ ਡਿੱਗ ਪਈ ਸੀ ਕਿਉਂਕਿ ਰਾਜੀਵ ਗਾਂਧੀ ਦੀ ਰਿਹਾਇਸ਼ ਦੇ ਲਾਗੇ, ਯਾਨੀ ਗਾਂਧੀ ਫੈਮਿਲੀ ਦੇ ਲਾਗੇ, ਹਰਿਆਣਾ ਪੁਲਿਸ ਦੇ ਦੋ ਮੁਲਾਜ਼ਮ ਫੜੇ ਗਏ ਤੇ ਪੁਲਿਸ ਵਾਲਿਆਂ ਤੇ ਦੋਸ਼ ਲੱਗਿਆ ਕਿ ਜਾਸੂਸੀ ਕਰ ਰਹੇ ਨੇ।
ਹੂੰ। ਜੀ। ਹੂੰ।
ਇਹ ਘਟਨਾਵਾਂ ਨੇ ਜੀ, ਔਨ ਰਿਕਾਰਡ ਨੇ, ਮੈਂ ਆਪਦੇ ਕੋਲੋਂ ਨਹੀਂ ਕੁਝ ਦੱਸਦਾ, ਇਹ ਬਹੁਤ ਪੁਰਾਣੀਆਂ ਕਹਾਣੀਆਂ।
ਜੀ।
ਅੱਛਾ, ਜਿਹੜਾ ਮੋਦੀ ਸਾਹਿਬ ਦਾ ਕਿੱਸਾ ਸੀ ਉਹ ਬੜਾ ਦਿਲਚਸਪ ਸੀਗਾ।
ਹੂੰ।
ਮੋਦੀ ਸਾਹਿਬ ਸੀਗੇ ਉਸ ਵੇਲੇ ਮੁੱਖ ਮੰਤਰੀ, ਪ੍ਰਧਾਨ ਮੰਤਰੀ ਤਾਂ ਬਾਅਦ ਚ ਬਣਦੇ ਆ ਨਾ।
ਹੂੰ।
ਇੰਟਰਸਟਿੰਗ ਚੀਜ਼ ਦੇਖੋ ਕਿ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਸ ਸਾਰੇ ਚੈਪਟਰ ਤੇ ਇੱਕ ਦਿਨ ਪੂਰਾ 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 ਤਮਾਸ਼ਾ ਕੀਤਾ ਗਿਆ ਕਪਿਲ ਮਿਸ਼ਰਾ ਵੱਲੋਂ, ਜਿਹੜਾ ਕਿ ਬਾਅਦ ਦੇ ਵਿੱਚ ਭਾਰਤੀ ਜਨਤਾ ਪਾਰਟੀ ਫਿਰ ਜੁਆਇਨ ਕਰ ਗਿਆ, ਔਰ ਉਹ ਭਾਰਤੀ ਜਨਤਾ ਪਾਰਟੀ ਦਾ ਸ਼ਾਇਦ ਮੌਜੂਦਾ ਵਿਧਾਇਕ ਹੈ।
ਹੂੰ। ਜੀ।
ਉਹ ਕਦੇ ਵੀ ਇਸ ਗੱਲ ਤੋਂ ਪਲਟ ਨਹੀਂ ਸਕਦਾ ਕਿਉਂਕਿ ਸਾਰੀ ਕਾਰਵਾਈ ਜਿਹੜੀ ਹੁੰਦੀ ਹੈ ਨਾ, ਉਹ ਵਿਧਾਨ ਸਭਾ ਦੇ ਰਿਕਾਰਡ 'ਚ ਦਰਜ ਹੁੰਦੀ ਆ, ਉਹ ਸਾਰੀ ਜ਼ਿੰਦਗੀ ਉੱਥੇ ਪਈ ਰਹਿਣੀ ਆ।
ਹੂੰ। ਹੂੰ। ਰਿਕਾਰਡ 'ਚ ਹੁੰਦੀ ਹੈ ਜੀ।
ਉਹ ਉਹਦੇ ਲਈ ਸਿਆਪਾ ਹੀ ਸਿਆਪਾ ਕਿ ਮੋਦੀ ਸਾਹਿਬ ਬਾਰੇ ਤੁਸੀਂ ਕੀ ਬੋਲਿਆ ਸੀ।
ਜੀ।
ਹੁੰਦਾ ਕੀ ਆ ਕਿ ਮੋਦੀ ਸਾਹਿਬ ਦੀ ਇੱਕ ਮੁਲਾਕਾਤ ਜਿਹੜੀ ਹੈ ਨਾ, ਅੱਛਾ ਇਹ ਕੀ ਹੋਇਆ ਸੀਗਾ, ਇੱਕ ਨਾ ਹੁਣ ਤਾਂ ਉਹ ਵੈਬਸਾਈਟਾਂ ਉੱਡ ਅੱਡੀ ਗਈਆਂ ਯਾਰ, ਪਤਾ ਨਹੀਂ ਹੈਗੀਆਂ ਕਿ ਨਹੀਂ। ਇੱਕ ਨਾ ਗੁਲੇਲ ਵੈਬਸਾਈਟ ਹੁੰਦੀ ਸੀਗੀ, ਅਸੀਂ ਜਦੋਂ ਇੰਟਰਨੈਟ ਇਸਤੇਮਾਲ ਕਰਨਾ ਸ਼ੁਰੂ ਕੀਤਾ ਤਾਂ ਉਦੋਂ ਬਾਅਦ ਜਦੋਂ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਵੀ ਇੱਦਾਂ ਉੱਦਾਂ ਪੜ੍ਹਦੇ ਹੁੰਦੇ ਸੀਗੇ, ਤਾਂ ਉਦੋਂ ਗੁਲੇਲ ਬਹੁਤ ਤਗੜੀ ਸੀਗੀ।
ਹੂੰ।
ਹੁਣ ਤੇ ਇਹਨਾਂ ਨੇ ਖੋਜੀ ਵੈਬਸਾਈਟਾਂ ਵੈਸੇ ਹੀ ਘੱਟ ਹੀ ਛੱਡੀਆਂ ਨੇ।
ਹੂੰ।
ਗੁਲੇਲ ਦੇ ਵਿੱਚ ਉਹਨਾਂ ਨੇ ਇੱਕ ਤਸਵੀਰ ਛਾਪੀ ਸੀ ਮਾਧੁਰੀ ਸੋਨੀ ਦੇ ਨਾਮ ਤੇ, ਔਰ ਉਹਦੇ ਵਿੱਚ ਬਲਰ ਸੀ ਚਿਹਰਾ, ਮੈਨੂੰ ਅੱਜ ਵੀ ਯਾਦ ਹੈ, ਬਲਰ ਸੀ ਚਿਹਰਾ ਇੱਕ ਮਤਲਬ ਕਿ ਔਰਤ ਕਹਿ ਲਓ ਜਾਂ ਕੁੜੀ ਕਹਿ ਲਓ, ਤੀਹ ਪੈਂਤੀ ਸਾਲ ਦੀ ਸੀਗੀ, ਨਰਿੰਦਰ ਮੋਦੀ ਦੇ ਨਾਲ ਖਲੋਤੀ ਕਿਸੇ ਸਮਾਗਮ ਦੇ ਵਿੱਚ।
ਜੀ। ਹੂੰ।
ਮਾਧੁਰੀ ਸੋਨੀ, ਉਹਨੂੰ ਕਾਲਪਨਿਕ ਨਾਮ ਦਿੱਤਾ ਗਿਆ ਸੀ, ਕਾਲ ਫਿਕਸ਼ਨਲ ਕਹਿ ਲਓ ਨਾਮ ਦਿੱਤਾ ਗਿਆ ਸੀ।
ਜੀ। ਹੂੰ।
ਅੱਛਾ, ਉਹ ਗੁਲੇਲ ਦਾ ਦਾਅਵਾ ਸੀਗਾ ਕਿ ਇਹ ਇੱਕ ਸਮਾਰੋਹ ਦੇ ਵਿੱਚ ਮਿਲੇ, ਯਾਨੀ ਇਹ ਉਦੋਂ ਦੀ ਤਸਵੀਰ ਆ।
ਹੂੰ।
ਉਸ ਤੋਂ ਬਾਅਦ ਉਹਨਾਂ ਨੇ ਇੱਕ ਟੇਪ ਦਾ, ਹੁਣ ਤਾਂ ਵਾਇਰਲ ਆਪਾਂ ਸ਼ਬਦ ਇਸਤੇਮਾਲ ਕਰਦੇ ਨਾ, ਉਦੋਂ ਅੰਸ਼ ਕਹਿੰਦੇ ਹੁੰਦੇ ਸੀਗੇ, ਅੰਸ਼ ਉਹਨਾਂ ਨੇ ਪਾਏ ਸੀਗੇ, ਜਿਹਦੇ ਵਿੱਚ ਕਥਿਤ ਤੌਰ ਤੇ ਜਿਹੜੇ ਹੋਮ ਮਿਨਿਸਟਰ ਹੈ, ਅੱਜ ਦੇਸ਼ ਦੇ ਹੋਮ ਮਿਨਿਸਟਰ, ਉਸ ਵੇਲੇ ਗੁਜਰਾਤ ਦੇ ਹੋਮ ਮਿਨਿਸਟਰ ਸੀ Amit Shah, ਇਹ ਕਹਿ ਰਹੇ ਆ ਕਿ ਬਈ ਇੱਕ ਸਿੰਗਲ ਹੁੰਦਾ ਸੀ ਉਸ ਟਾਈਮ ਸੁਰੱਖਿਆ ਏਜੰਸੀਆਂ ਦਾ ਅਧਿਕਾਰੀ, ਉਸ ਨੂੰ ਕਹਿ ਰਹੇ ਆ ਕਿ ਸਾਹਿਬ ਨੇ ਕਿਹਾ, ਸਾਹਿਬ ਦਾ ਹੁਕਮ ਹੈ ਕਿ ਇਹਦੀ ਜਾਸੂਸੀ ਕਰੋ, ਠੀਕ ਹੈ ਜੀ, ਇਹਦੀ ਮਤਲਬ ਕਿ ਬਈ ਨਿਗਰਾਨੀ ਰੱਖੋ ਇਹਦੀ, ਮਾਧੁਰੀ ਸੋਨੀ ਦੀ।
ਜੀ। ਹੂੰ। ਹੂੰ। ਜੀ।
ਮਾਧੁਰੀ ਸੋਨੀ ਦਾ ਜਿਹੜਾ ਪਿਤਾ ਸੀ ਗੁਜਰਾਤੀ ਸੀ, ਕਾਰੋਬਾਰੀ ਸੀ ਜਿਊਲਰੀ ਦਾ।
ਹੂੰ।
ਜਦੋਂ ਮਤਲਬ ਕਿ ਭੁਚਾਲ ਆਇਆ ਤੇ ਉਦੋਂ ਉਹਨੇ ਕਾਫੀ ਕੰਮ ਕੀਤਾ, ਜਿਹੜਾ ਬਾਜ਼ਾਰ ਜਿੱਥੇ ਉਹ ਕੰਮ ਕਰਦੇ ਸੀ ਉਹਦਾ ਪੁਨਰ ਨਿਰਮਾਣ ਹੋਇਆ, ਉਹਦੇ ਵਿੱਚ ਵੱਡਾ ਰੋਲ ਸੀ।
ਹੂੰ।
ਤੇ ਉਹਦਾ ਹੀ ਜਦੋਂ ਉਦਘਾਟਨ ਹੋਇਆ ਸੀਗਾ, ਨਰਿੰਦਰ ਮੋਦੀ ਉਚੇਚੇ ਪਹੁੰਚੇ ਸੀ। ਦੱਸਦੇ ਕਿ ਪਹਿਲੀ ਤੱਕਣੀ ਦੀ ਜਿਹੜੀ ਮੁਲਾਕਾਤ ਹੁੰਦੀ ਹੈ, ਨਜ਼ਰਾਂ ਮਿਲਦੀਆਂ ਨੇ, ਸ਼ਾਇਦ ਉਹ ਉਸ ਵੇਲੇ ਦਾ ਹੀ ਕੰਮਕਾਰ ਸੀ, ਕਿਉਂਕਿ ਉਸੇ ਜਿਊਲਰੀ ਕਾਰੋਬਾਰੀ ਦੀ ਇਹ ਧੀ ਸੀਗੀ।
ਹੂੰ। ਹੂੰ।
ਤਿੰਨ ਔਲਾਦਾਂ ਸੀ ਇਹਦੀਆਂ, ਇੱਕ ਇਹ ਸੀ, ਇਹ ਆਰਕੀਟੈਕਟ ਸੀ ਪੇਸ਼ੇ ਤੋਂ, ਠੀਕ ਹੈ ਜੀ।
ਜੀ। ਹੂੰ।
ਇਹ ਸਾਰੀਆਂ ਗੱਲਾਂ ਔਨ ਰਿਕਾਰਡ ਆਈਆਂ। ਤੇ ਗੱਲ ਇਹ ਆ ਕਿ ਉਹ ਤੋਂ ਬਾਅਦ ਇੱਕ ਅਧਿਕਾਰੀ ਹੋਰ ਸੀ, ਪ੍ਰਦੀਪ ਸ਼ਰਮਾ ਉਹਦਾ ਨਾਮ ਸੀ ਸ਼ਾਇਦ, ਉਹਨੂੰ ਕਮਿਸ਼ਨਰ ਵੀ ਲਾਇਆ ਗਿਆ ਬਾਅਦ ਦੇ ਵਿੱਚ।
ਹੂੰ।
ਇਹ ਜਿਹੜੇ ਸ਼ਹਿਰ ਦੀ, ਹੁਣ ਸ਼ਹਿਰ ਦਾ ਮੈਨੂੰ ਨਾਮ ਵਿਸਰ ਗਿਆ, ਪੁਰਾਣੀਆਂ ਗੱਲਾਂ ਨੇ। ਤਾਂ ਮਤਲਬ ਕਿ ਪ੍ਰਦੀਪ ਸ਼ਰਮਾ ਤੇ ਬਾਅਦ ਦੇ ਵਿੱਚ ਉਹਦੇ ਤੇ ਕਾਰਵਾਈ ਵੀ ਹੋਈ ਸੀ, ਉਹਨੇ ਕਾਫੀ ਖੁਲਾਸੇ ਕਰ ਦਿੱਤੇ ਸਨ।
ਜੀ।
ਤਾਂ ਮਤਲਬ ਕਿ ਇੱਥੋਂ ਤੱਕ ਕਿਹਾ ਗਿਆ ਕਿ ਇਹਦੀ ਸੀ ਡੀ ਆਰ ਦਾ ਵੀ ਤੁਸੀਂ ਬਈ ਬੰਦੋਬਸਤ ਕਰੋ। ਸੀ ਡੀ ਆਰ ਮਤਲਬ ਕਿ ਕਾਲ ਡਿਟੇਲ ਰਿਕਾਰਡ, ਉਹ ਵੀ ਚਾਹੀਦਾ।
ਹੂੰ।
ਤਾਂ ਇਹ ਮਾਮਲਾ ਜਿਹੜਾ ਤੁਸੀਂ ਦੇਖਿਆ ਹੋਣਾ ਕਿ ਦਿੱਲੀ ਦੀ ਵਿਧਾਨ ਸਭਾ ਤੱਕ ਵੀ ਆਇਆ। ਫਿਰ ਉਸ ਤੋਂ ਬਾਅਦ ਅਗਲਾ ਜੇ ਐਪੀਸੋਡ ਕੋਈ ਔਨ ਰਿਕਾਰਡ ਹੈ ਤਾਂ ਉਹ ਹੈ ਪੈਗਾਸਸ ਵਾਲਾ।
ਹੂੰ। ਜੀ।
ਪੈਗਾਸਸ ਇੱਕ ਇਸ ਤਰ੍ਹਾਂ ਦਾ ਕਾਂਡ ਸੀ, ਮੈਂ ਤੁਹਾਨੂੰ ਇਜ਼ਰਾਈਲ ਦੇ ਨਾਲ ਇਹਦੀਆਂ ਚੀਜ਼ਾਂ ਜੋੜ ਕੇ ਜੇ ਦੱਸਾਂ, ਤੰਦਾਂ ਜੋੜ ਕੇ ਦੱਸਾਂ ਕਿ ਐਪਸਟੀਨ ਵਾਲੀਆਂ ਫਾਈਲਾਂ ਦੀ ਜਿਹੜੀ ਗੱਲ ਆਉਂਦੀ ਹੈ ਨਾ, ਉਹਦੇ ਵਿੱਚ ਰੌਚਕ ਤੱਥ ਇਹੀ ਹੈ ਕਿ ਜਿਸ ਦੌਰ ਦੀਆਂ ਇਹ ਗੱਲਾਂ ਬਾਤਾਂ ਹੋ ਰਹੀਆਂ, ਉਸ ਦੌਰ ਤੋਂ ਹੀ ਇਜ਼ਰਾਈਲ ਦੇ ਨਾਲ ਇੱਕ ਨਵੇਂ ਸਿਰੇ ਤੋਂ ਸਾਂਝ ਗੰਢੀ ਜਾਂਦੀ ਹੈ, ਤੇ ਉਸੇ ਦੌਰ ਤੋਂ ਬਾਅਦ ਹੀ ਪੈਗਾਸਸ ਦਾ ਸੌਦਾ ਹੁੰਦਾ ਹੈ।
ਹੂੰ। ਹੂੰ। ਹੂੰ।
ਪੈਗਾਸਸ ਪਾਇਆ ਗਿਆ ਨਾ ਸਿਰਫ ਵਿਰੋਧੀ ਧਿਰਾਂ ਦੇ ਟੈਲੀਫੋਨਾਂ 'ਚ ਇਹ ਦੋਸ਼ ਸਨ, ਬਲਕਿ ਸੁਖਮ ਸਭ ਇੰਟਰਸਟਿੰਗ ਗੱਲ ਹੈ ਕਿ ਕੁਝ ਆਰਐਸਐਸ ਤੇ ਭਾਰਤੀ ਜਨਤਾ ਪਾਰਟੀ ਦੇ ਆਗੂਆਂ ਦੇ ਫੋਨ 'ਚ ਵੀ ਧੱਕ ਦਿੱਤਾ ਗਿਆ ਕਿ ਲਓ ਵੀ ਇਹਨਾਂ ਨੂੰ ਵੀ ਵੇਖੋ ਇਹ ਕੀ ਕਰਦੇ ਆ, ਕਿਹੜੇ ਕਿਹੜੇ ਵਿਰੋਧੀ ਨਾਲ ਗੱਲ ਕਰਦੇ ਆ।
ਜੀ। ਹੂੰ। ਕੀ ਕਰਦੇ ਜੀ ਜੀ।
ਮਤਲਬ ਕਿ ਫਰਾਂਸ ਦੇ ਵਿੱਚ ਤੇ ਸ਼ਾਇਦ ਉਸ ਕੇਸ ਦਾ ਫੈਸਲਾ ਵੀ ਹੋ ਗਿਆ ਸੀਗਾ, ਉੱਥੇ ਵੀ ਪੈਗਾਸਸ ਇਸਤੇਮਾਲ ਹੋਇਆ ਸੀਗਾ।
ਜੀ ਜੀ।
ਪਰ ਸਾਡੇ ਇੱਥੇ ਕੀ ਹੈ ਕਿ ਸੁਪਰੀਮ ਕੋਰਟ 'ਚ ਜਾਣ ਤੋਂ ਬਾਅਦ ਵੀ ਉਹ ਮਾਮਲਾ ਉਦਾਂ ਦਾ ਹੀ ਉਦਾਂ ਪਿਆ।
ਹੂੰ।
ਯਾਨੀ ਇਹ ਦੋ ਮਾਮਲੇ ਜਸੂਸੀ ਨਾਲ ਜੁੜੇ ਜਿਹੜੇ ਆ ਮੋਦੀ ਸਾਹਿਬ ਦੇ ਕਾਰਜਕਾਲ ਦੇ ਵਿਵਾਦਤ ਮਾਮਲੇ ਨੇ ਜੀ।
ਵਿਵਾਦਤ ਨੇ, ਵੱਡੇ ਨੇ।
ਹਾਂਜੀ, ਹੋ ਸਕਦਾ ਵਿਵਾਦ ਇਹ ਜੇ ਤੁਸੀਂ ਇਹ ਪਾਓਗੇ ਕਲਿੱਪ, ਹੋ ਸਕਦਾ ਵਿਵਾਦ ਨਵਾਂ ਬਣ ਜਾਵੇ।
ਦੁਬਾਰਾ ਬਣ ਜਾਵੇ, ਬਿਲਕੁਲ।
ਮਤਲਬ ਕਿਹਾ ਵੀ ਅੱਜ ਕੱਲ੍ਹ YouTube, Facebook ਥੋੜਾ ਇਤਰਾਜ਼ ਕਰਦੇ ਨੇ, ਮੰਨਦੇ ਆ ਕਿ ਸਾਡੇ ਸਾਹਿਬ ਨੂੰ ਤੁਸੀਂ ਇਦਾਂ ਕਾਹਤੋਂ ਕਰਦੇ ਜੇ, ਬਦਨਾਮ ਕਿਉਂ ਕਰਦੇ ਜੇ, ਪਰ ਇਹ ਸਾਰੀਆਂ ਚੀਜ਼ਾਂ ਔਨ ਰਿਕਾਰਡ ਨੇ ਜੀ।
ਜੀ। ਜੀ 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 ਹੈਰੀ ਮਾਨ ਜੀ ਕਹਿ ਰਹੇ ਨੇ ਕਿ ਉਸ ਆਈ ਪੀ ਐਸ ਅਫਸਰ ਨੇ ਬਾਅਦ ਵਿੱਚ ਨਿਊਜ਼ 'ਚ ਆ ਕੇ ਦੱਸਿਆ ਵੀ ਸੀ ਕਿ ਕੁੜੀ ਬੰਗਲੌਰ ਰਹਿੰਦੀ ਸੀ, ਗੁਜਰਾਤ ਪੁਲਿਸ ਨੇ ਉਹਦੀ ਨਿਗਰਾਨੀ ਕੀਤੀ, ਰਿਪੋਰਟ ਅਮਿਤ ਸ਼ਾਹ ਨੂੰ ਜਾਂਦੀ ਸੀ।
ਬਿਲਕੁਲ, ਹੋਮ ਮਿਨਿਸਟਰ ਸਨ ਨਾ ਉਸ ਵੇਲੇ, ਇਹ ਬੜਾ ਵੱਡਾ ਰੌਲਾ ਪਿਆ ਇਦਾਂ।
ਜੀ।
ਤੇ ਜੇ ਤੁਸੀਂ ਦੇਖੋ ਕਿ ਬੜਾ ਕੁਝ ਹੋਇਆ। ਇੱਕ ਵਾਰੀ ਰਾਹੁਲ ਗਾਂਧੀ ਤੇ ਰੇਪ ਦਾ ਮਤਲਬ ਕਿ ਇਲਜ਼ਾਮ ਵੀ ਲੱਗਾ, ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ। ਕੋਰਟ ਨੇ ਫਿਰ ਉਸ ਪਟੀਸ਼ਨ ਨੂੰ ਖਾਰਜ ਕੀਤਾ ਸੀ, ਸ਼ਾਇਦ ਪੰਜਾਹ ਹਜ਼ਾਰ ਰੁਪਈਆ ਜੁਰਮਾਨਾ ਲਾਇਆ ਸੀਗਾ।
ਜੀ।
ਬਥੇਰਾ ਕੁਛ ਆ ਜੇ ਤੁਸੀਂ ਦੇਖੋਗੇ ਨਾ, ਤਾਂ ਮਤਲਬ ਕਿ ਇਦਾਂ ਦੀਆਂ ਚੀਜ਼ਾਂ ਹੈਗੀਆਂ ਨੇ ਜਿਹੜੀਆਂ ਅੱਜ ਜੇ ਆਪਾਂ ਦੇਖੀਏ ਤਾਂ ਉਹ ਅਚੰਭਾ ਲੱਗਦੀਆਂ ਨੇ ਉਸ ਵੇਲੇ।
ਹੂੰ।
ਪਰ ਜਸੂਸੀ ਰਾਜਨੀਤੀ 'ਚ ਨਵਾਂ ਨਹੀਂ ਕਾਂਡ ਇਹ, ਤੇ ਮੋਦੀ ਸਾਹਿਬ ਦਾ ਇਹ ਸ਼ੌਂਕ ਕੋਈ ਪੁਰਾਣਾ ਨਹੀਂ ਹੈ, ਬਹੁਤ ਪੁਰਾਣਾ ਹੀ ਕਹਿ ਸਕਦੇ, ਪੁਰਾਣਾ ਨਹੀਂ, ਬਹੁਤ ਪੁਰਾਣਾ ਹੈ।
ਜੀ। ਹੂੰ। Japan ਦੇ ਵਿੱਚ ਗਏ ਹੋਏ ਨੇ ਮਾਨ ਸਾਹਿਬ, ਉਹ ਤੇ ਆਪਾਂ ਗੱਲ ਤੁਹਾਨੂੰ ਦੱਸੀ ਸੀ ਕੱਲ੍ਹ, ਤੇ ਲੈ ਕੇ ਉੱਥੋਂ ਕੀ ਆਉਂਦੇ ਨੇ?
ਆ ਜੀ Japan ਦੇਖੋ, ਗੱਲ ਇਹ ਗੱਲ ਇਹ ਹੈ ਜਨਾਬ ਕਿ ਗੋਰੇ ਅੱਗੇ ਇੱਥੇ ਹੈਗੇ ਨੇ, ਜਾਪਾਨੀ ਜੇ ਆ ਗਏ Punjab ਦੇ ਵਿੱਚ ਬਹਿ ਜਾ ਬਹਿ ਜਾ ਹੋ ਜਾਏਗੀ।
ਹੂੰ।
ਪਰ ਬਈ ਉਹਨਾਂ ਨੂੰ ਇੱਕ ਗੱਲ ਜ਼ਰੂਰ ਦੱਸਣੀ ਆ, ਚਾਹੇ ਉਹ ਇੱਥੇ ਆ ਕੇ ਕਾਰਖਾਨੇ ਲਾਉਣ ਤੇ ਚਾਹੇ ਗੋਰੇ ਗੋਰੀਆਂ ਆ ਕੇ ਸਾਡੇ ਇੱਥੇ ਮੱਝਾਂ ਨੂੰ ਪੱਠੇ ਪਾਉਣ, ਰੁਜ਼ਗਾਰ ਦਿੱਤਾ ਹੋਇਆ ਮਾਨ ਸਾਹਿਬ ਨੇ, ਗੋਰੇ ਆ ਰਹੇ ਨੇ ਧੜਾ ਧੜ।
ਹੂੰ। ਹੂੰ।
ਆ ਵੇਖੋ ਨਾ ਤੁਸੀਂ ਅੰਮ੍ਰਿਤਸਰ ਏਅਰਪੋਰਟ ਤੇ ਤੇ ਰਸ਼ ਕਿੰਨਾ ਗੋਰਿਆਂ ਦਾ, ਉਹ ਬਾਹਰ ਨਿਕਲਣ ਲਈ, ਐਗਜ਼ਿਟ ਕਰਨ ਲਈ ਬੜਾ ਜਦੋਜਹਿਦ ਕਰਦੇ ਨੇ।
ਜੀ। ਹੂੰ।
ਉਹ ਤੋਂ ਬਾਅਦ ਉਹਨਾਂ ਨੂੰ ਲੈਣ ਵਾਸਤੇ ਵੀ ਚੱਲ ਮੇਰੇ ਫਾਰਮ ਤੇ ਚੱਲ, ਤੇ ਉੱਥੇ ਖੜੇ ਨੇ, ਕਿੰਨੇ ਕਿਸਾਨ ਖੜੇ ਨੇ, ਉਹ ਨਰਮਾ ਪੈ ਗੋੜਦੇ ਨੇ, ਕੋਈ ਝੋਨਾ ਪਿਆ ਲਾਉਂਦਾ, ਕੋਈ ਕੁਝ ਕਰਦਾ, ਕੋਈ ਕੁਝ ਕਰਦਾ, ਕੁਝ ਤੇ ਮੰਡੀ 'ਚ ਬਾਸਮਤੀ ਨੂੰ ਪੱਖਾ ਲਾ ਰਹੇ ਨੇ ਇਹਨਾਂ ਦਿਨਾਂ 'ਚ।
ਹੂੰ। ਹੂੰ। ਹੂੰ।
ਵੀ ਇੱਕ ਗੱਲ ਜ਼ਰੂਰ ਇਹਨਾਂ ਨੂੰ ਸਮਝਾਇਓ ਮਾਨ ਸਾਹਿਬ ਕਿ ਸਾਡੀਆਂ ਗੱਲਾਂ ਗਾਂਹ ਨਹੀਂ ਕਰਨੀਆਂ। ਆਪਾਂ ਕਿਸੇ ਵੀ ਬੰਦੇ ਨੂੰ ਕੰਮ ਤੇ ਰੱਖਦੇ ਤੇ ਆਪਾਂ ਕਹਿੰਦੇ ਕਿ ਦੇਖ ਚਾਰ ਦੀਵਾਰੀ 'ਚ ਕੀ ਹੋ ਰਿਹਾ ਪੁੱਤ, ਗਾਂਹ ਜਾ ਕੇ ਨਹੀਂ ਦੱਸਣਾ।
ਹੂੰ।
ਇਹਨਾਂ ਨੂੰ ਜ਼ਰੂਰ ਦੱਸਣਾ ਕਿ ਵੀਰੇ ਗਾਂਹ ਜਾ ਕੇ ਨਹੀਂ ਦੱਸਣਾ ਕਿ ਸਾਡੀ ਚੱਲਦੀ ਸਰਕਾਰੀ ਬੱਸ ਤੇ ਫਾਇਰਿੰਗ ਹੋ ਜਾਂਦੀ ਆ, ਮਤਲਬ ਕਿ ਬੱਸ ਤੁਰੀ ਜਾਂਦੀ ਆ, ਬਦਮਾਸ਼ ਆਉਂਦੇ ਆ, ਉਹ ਪਤਾ ਨਹੀਂ ਚੈੱਕ ਕਰਦੇ ਨੇ ਹਥਿਆਰ ਵੀ ਲੋਹਾ ਚੀਰਦੀ ਆ ਕਿ ਨਹੀਂ ਗੋਲੀ, ਉਹ ਗੋਲੀ ਮਾਰ ਜਾਂਦੇ ਨੇ, ਲਓ ਕਰ ਲਓ ਕਰ।
ਜੀ। ਹੂੰ। ਹੂੰ। ਜੀ।
ਇਹ ਗੱਲਾਂ ਨਹੀਂ ਬਾਹਰ ਜਾਣੀਆਂ ਚਾਹੀਦੀਆਂ। Japan ਜਾਓ, ਰਸ਼ੀਆ ਜਾਓ, ਜਿੱਥੇ ਮਰਜ਼ੀ ਜਾਓ, ਗੋਰੇ ਲਿਆਓ, ਜਿਹੜੇ ਮਰਜ਼ੀ ਲਿਆਓ, ਕੋਈ ਗੱਲ ਨਹੀਂ ਹੈ, ਤੁਹਾਡਾ ਸਵਾਗਤ ਹੈ ਜੀ।
ਜੀ ਜੀ ਖੈਰ ਮਿੰਟੂ ਜੀ ਇੱਕ।